ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੰਸਾ ਮੂਲ ਨਾ ਹੋਵਈ, ਚਿੰਤਾ ਵਿੱਚੋਂ ਜਾਏ। ਜੋ ਕਿਛ ਹੋਏ ਸੋ ਸਹਜੇ ਹੋਏ, ਕਹਿਣਾ ਕਿਛੂ ਨ ਜਾਏ।
ਗੁਰਮੁਖ ਸੰਸਾ ਮੂਲ ਨਾ ਹੋਵਈ, ਗੁਰਮੁਖਾਂ ਨੂੰ ਸੰਸਾ ਕਾਸ ਨੂੰ ਹੋਣਾ ਮੂਲ, ਗੁਰਮੁਖਾਂ ਨੂੰ ਸੰਸਾ ਹੁੰਦਾ ਹੀ ਨਹੀਂ, ਕਿਉਂਕਿ ਜੋ ਕੁਝ ਗੁਰਮੁਖ ਕਰਦੇ ਨੇ ਹੁਕਮ ਵਿੱਚ ਕਰਦੇ ਨੇ, ਭਾਣੇ 'ਚ ਕਰਦੇ ਨੇ, ਸ਼ੰਕਾਰ ਸੰਸਾ ਤਾਂ ਉਹਨਾਂ ਨੂੰ ਹੁੰਦਾ ਹੀ ਨਹੀਂ। ਹਾਂਜੀ,
ਚਿੰਤਾ ਵਿੱਚੋਂ ਜਾਏ।
ਚਿੰਤਾ ਆਪੇ ਚੱਲੀ ਜਾਂਦੀ ਹੈ, ਜਦ ਕਰਦੇ ਦੂਏ ਦੇ, ਉਹ ਭਾਣੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਨੇ ਸਾਰੀ। ਉਹ ਹੋਣਾ ਹੀ ਸੀ, ਉਹ ਤਾਂ ਕਹਿੰਦੇ ਜੋ ਹੋਣਾ ਖਰਾਬ ਹੋਣਾ ਸੀ ਹੋ ਗਿਆ, ਉਹਨਾਂ ਦੇ ਤਾਂ ਬਸ ਦੀ ਗੱਲ ਹੈ ਨਹੀਂ। ਹਾਂਜੀ,
ਜੋ ਕਿਛ ਹੋਏ ਸੋ ਸਹਜੇ ਹੋਏ, ਕਹਿਣਾ ਕਿਛੂ ਨਾ ਜਾਏ।
ਕਹਿੰਦੇ ਉਹ ਤਾਂ ਕੁਦਰਤੀ ਹੋਈ ਜਾਂਦਾ ਜੋ ਹੁੰਦਾ, ਕਹਿਣਾ ਕਿਛੁ ਨਾ ਜਾਏ, ਅਸੀਂ ਇਹਦੇ ਵਿੱਚ ਕੀ ਕਹਿ ਸਕਦੇ ਹਾਂ, ਤੇ ਪਰਮੇਸ਼ਰ ਕਰਦਾ ਹੋਈ ਜਾਂਦਾ। ਹਾਂਜੀ,
Nanak ਤਿਨ ਕਾ ਆਖਿਆ ਆਪ ਸੁਣੇ, ਜੇ ਲਾਇਨ ਪੰਨੈ ਪਾਏ।
Nanak ਤਿਨ ਕਾ ਆਖਿਆ ਆਪ ਸੁਣੇ, Nanak ਉਹਨਾਂ ਦਾ ਆਖਿਆ ਆਪ ਸੁਣਦਾ ਹੈ। ਜਿਹੜੇ ਉਹਨੇ ਆਪਣੇ ਪੱਲੇ ਪਾਏ ਨੇ, ਜਿਹੜੇ ਉਹਨੇ ਆਪਣੇ ਲੜ ਲਾਏ ਨੇ, ਲੜ ਲਾ ਲਏ ਜਿਹੜੇ, ਉਹਨਾਂ ਦਾ ਆਖਿਆ ਆਪ ਸੁਣਦਾ। ਜਿਹੜੇ ਉਹਦੇ ਨਾਲ ਜੁੜੇ ਹੋਏ ਨੇ, ਜਿਹੜੇ ਉਹਦੇ ਬਿਹਾਫ ਤੇ ਗੱਲ ਕਰਦੇ ਨੇ ਨਾ, ਬਿਹਾਫ ਤੇ, ਪਰਮੇਸ਼ਰ ਦੇ ਬਿਹਾਫ ਤੇ ਬੋਲਦੇ ਨੇ, ਉਹਨਾਂ ਦਾ ਆਖਿਆ ਸੁਣਦਾ ਉਹ, ਕੋਈ ਗਲਤੀ ਨਾ ਬੋਲ ਦੇਣ। ਹਾਂਜੀ,
ਮਹੱਲਾ ਤੀਜਾ। ਕਾਲ ਮਾਰ ਮਨਸਾ ਮਨਹਿ ਸਮਾਣੀ, ਅੰਤਰ ਨਿਰਮਲ ਨਾਉ। ਅਨਦਿਨ ਜਾਗੈ ਕਦੇ ਨ ਸੋਵੈ, ਸਹਜੇ ਅੰਮ੍ਰਿਤ ਪੀਆਉ।
ਕਾਲ ਨੂੰ ਮਾਰ ਲਿਆ, ਮਨਸਾ ਮਨਹਿ ਸਮਾਣੀ, ਮਨਸਾ ਮਨ ਦੇ ਵਿੱਚ ਹੀ ਸਮਾ ਗਈ। ਕਾਲ ਨੇ ਮਨਸਾ ਮਾਰ ਲਈ, ਮਨ ਦੀ ਇੱਛਾ ਮਾਰ ਲਈ। ਮਨ ਦੀ ਜਦ ਇੱਛਾ ਮਰ ਗਈ, ਮਨ ਦੇ ਵਿੱਚ ਹੀ ਸਮਾ ਗਈ, ਉੱਥੇ ਸਮਾ ਗਈ ਜਿੱਥੇ ਮਰੀ। ਅੰਤਰ ਨਿਰਮਲ ਨਾਉ, ਉੱਥੋਂ ਨਿਕਲਿਆ ਜੀ, ਅੰਤਰ ਨਿਰਮਲ ਨਾਮ ਪੈਦਾ ਹੋਇਆ ਉੱਥੋਂ। ਜਿੱਥੇ ਮਨਸਾ ਮਰ ਕੇ ਸਮਾਈ ਹੈ, ਉੱਥੇ ਜੰਮਿਆ ਕੀ ਨਿਰਮਲ ਨਾਮ ਪੈਦਾ ਹੋਇਆ। ਅਨੰਦਨ ਜਾਗੇ ਕਦੇ ਨਾ ਸੋਵੈ, ਸਹਿਜੇ ਅੰਮ੍ਰਿਤ ਪੀਆਓ। ਬਸ ਉਥੋਂ ਅੰਮ੍ਰਿਤ ਦਾ ਝਰਨਾ ਫੁੱਟ ਪਿਆ। ਫਿਰ ਸੋਣਾ ਕਿਹਨੇ ਦੀ, ਅੰਦਰ ਜਾਗਦੇ ਰਹਿੰਦੇ ਨੇ, ਅੰਮ੍ਰਿਤ ਉੱਥੇ ਛਕਦੇ ਰਹਿੰਦੇ। ਮਨਸਾ ਦੇ ਮਰਨ ਤੋਂ ਬਾਅਦ, ਮਨ ਦੀ ਇੱਛਾ ਮਰਨ ਤੋਂ ਬਾਅਦ ਫੇਰ ਨਾਮ ਅੰਮ੍ਰਿਤ ਦਾ ਝਰਨਾ ਫੁੱਟਿਆ ਉੱਥੋਂ ਹੀ।
ਬਸ ਉਹਦੇ ਵਿੱਚੋਂ ਪਹਿਲਾਂ ਮਨ ਦੀਆਂ ਇੱਛਾ ਨਿਕਲਦੀਆਂ ਸੀ, ਫਿਰ ਨਾਮ ਅੰਮ੍ਰਿਤ ਨਿਕਲਣ ਲੱਗ ਗਿਆ। ਤੇ ਸੌਣਾ ਕਿਹਨੇ ਸੀ, ਫਿਰ ਅੰਮ੍ਰਿਤ ਛਕਣ ਲੱਗੇ ਸਾਰੇ।
ਠੀਕ ਹੈ ਜੀ।
ਹਾਂਜੀ,
ਸਹਿਜੇ ਅੰਮ੍ਰਿਤ ਪੀ ਆਓ।
ਪੀ ਰਹੇ ਨੇ, ਜਿਹਨੂੰ ਲੋੜ ਹੈ ਪੀ ਲਓ।
ਠੀਕ ਹੈ ਜੀ।
ਹਾਂਜੀ,
ਮਿੱਠਾ ਬੋਲੇ ਅੰਮ੍ਰਿਤ ਬਾਣੀ, ਅਨਦਿਨ ਹਰ ਗੁਣ ਗਾਓ। ਨਿਜ ਘਰ ਵਾਸਾ ਸਦਾ ਸੁਹੰਦੇ, Nanak ਤਿਨ ਮਿਲਿਆ ਸੁਖ ਪਾਉ।
ਅੱਛਾ ਜੀ। ਬਸ ਮਿੱਠਾ ਬੋਲੇ ਅੰਮ੍ਰਿਤ ਬਾਣੀ। ਹੁਣ ਟੇਸਟ ਵੀ ਦੱਸਤਾ ਪੀਤੇ ਦਾ, ਜੇ ਪੀਤੀ ਹੈ ਬਾਣੀ, ਜੇ ਨਾਮ ਪੀਤਾ ਤਾਂ ਮਿੱਠਾ ਹੈ ਉਹ ਨਾਮ। ਮਿੱਠਾ ਬੋਲੇ ਅੰਮ੍ਰਿਤ ਬਾਣੀ, ਅਨਦਿਨ ਹਰ ਗੁਣ ਗਾਓ। ਅਨਦਿਨ ਹਰ ਗੁਣ ਗਾਉਣ ਵਾਲੀ ਅਵਸਥਾ ਬਣ ਗਈ। ਹਾਂਜੀ,
ਨਿਜ ਘਰ ਵਾਸਾ ਸਦਾ ਸੁਹੰਦੇ, Nanak ਤਿਨ ਮਿਲਿਆ ਸੁਖ ਪਾਉ।
ਅੱਛਾ ਜੀ। ਬਸ ਨਿਜ ਘਰ ਵਾਸਾ, ਘਰੇ ਹੈ ਉਹ ਮਨਸਾ, ਘਰੇ ਮਰੀ ਤੀ, ਘਰੇ ਬੈਠੇ ਆ, ਬਾਹਰ ਤਾਂ ਜਾਣ ਦੀ ਲੋੜ ਨਹੀਂ। ਨਿਜ ਘਰ ਵਾਸਾ ਸਦਾ ਸੋਹਣਦੇ, ਸਦਾ ਹੀ ਸੋਹਣੇ ਲੱਗਦੇ ਨੇ ਅੰਮ੍ਰਿਤ ਪੀਂਦੇ। ਸਹਿਜੇ ਅੰਮ੍ਰਿਤ ਪੀਆਓ, ਸਹਿਜੇ ਅੰਮ੍ਰਿਤ ਚਾਹੇ ਆਪ ਪੀਵੋ ਚਾਹੇ ਕਿਸੇ ਨੂੰ ਪਿਆਓ, ਜਿਹੜਾ ਆਉਂਦਾ ਪੀਣ ਉਹਨੂੰ ਵੀ ਆਨੰਦ ਕਰ ਦੋ, ਆਪ ਵੀ ਪੀਓ। ਆਪ ਜਪਾਇਆ ਬੜਾ ਨਾਮ ਜਪਾਵਾ। ਨਿਜ ਘਰ ਵਾਸਾ
ਸਦਾ ਸੁਹੰਦੇ,
ਸਦਾ ਸੋਹਣਦੇ, ਸਦਾ ਹੀ ਸੋਹਣੇ ਲੱਗਦੇ ਨੇ।
Nanak ਤਿਨ ਮਿਲਿਆ ਸੁਖ ਪਾਉ।
ਆ Nanak ਤਿੰਨ ਮਿਲਿਆ ਸੁਖ ਪਾਓ, ਤਿੰਨਾਂ ਨੂੰ ਮਿਲਿਆ, ਮਿਲਣ ਨਾਲ ਸੁੱਖ ਹੀ ਸੁੱਖ ਮਿਲਦਾ।
ਠੀਕ ਹੈ ਜੀ। ਨਿਜ ਘਰ ਚ ਵਾਸਾ ਹੋ ਗਿਆ ਇਹਨਾਂ ਦਾ ਹੈ ਜੀ। ਨਿਜ ਘਰ ਵਾਸਾ ਸਦਾ ਸੁਹੰਦੇ, Nanak ਤਿਨ ਮਿਲਿਆ ਸੁਖ ਪਾਉ।
ਅੱਛਾ ਜੀ। ਬਸ ਅੰਦਰੋਂ ਅੰਮ੍ਰਿਤ ਜੋ ਫੁੱਟਿਆ ਆ,
ਠੀਕ ਹੈ ਜੀ। ਪੌੜੀ। ਹਰ ਧਨ ਰਤਨ ਜਵੇਹਰੀ, ਸੋ ਗੁਰ ਹਰ ਧਨ ਹਰ ਪਾਸੋਂ ਦੇਵਾਇਆ। ਜੇ ਕਿਸੇ ਕਿਹੋ ਦਿਸ ਆਵੈ ਤਾਂ ਕੋਈ ਕਿਹੋ ਮੰਗ ਲਏ, ਅੱਕੈ ਕੋਈ ਕਿਹੋ ਦੇਵਾਏ। ਇਹ ਹਰ ਧਨ ਜੋਰ ਕੀਤੈ, ਕਿਸੇ ਨਾਲ ਨਾ ਜਾਏ ਵੰਡਾਇਆ।
ਜਵਾਹਰ ਹੀਰਿਆਂ ਦਾ ਧਨ ਸਤਿਗੁਰ ਨੇ, ਇਹ ਆਪਣੇ ਗੁਰਦੇਵ ਨੇ ਸਤਿਗੁਰ ਪਾਸੋਂ ਦਵਾਇਆ। ਇਹ ਧਨ ਅੰਦਰੋਂ, ਇਹ ਤੀਨੇ ਗੁਣ ਨੇ, ਇਹ ਗੁਣਾਂ ਰੂਪੀ ਧਨ ਹੈ। ਹਰ ਧਨ ਜੋਰ ਕਿਤੇ ਕਿਸੇ ਨਾਲ ਨਾ ਜਾਈ ਵੰਡਾਇਆ। ਸ਼ਕਤੀ ਨਾਲ ਕਿਸੇ ਨਾਲ ਕੋਈ ਵੰਡਾ ਲਵੇ ਹਰ ਧਨ, ਵੀ ਕਿਸੇ ਨੂੰ ਮਿਲ ਗਿਆ ਤਾਂ ਮੈਨੂੰ ਦੇ ਦੇ, ਏਦਾਂ ਨਹੀਂ ਹੋ ਸਕਦਾ, ਖੋਹਿਆ ਨਹੀਂ ਜਾ ਸਕਦਾ।
ਜੇ ਕਿਸੇ ਕੋ ਦਿਸ ਆਵੇ ਤਾਂ ਕੋਈ ਕਿਹ ਮੰਗ ਲਏ, ਅੱਕੈ ਕੋਈ ਕਹਿ ਦੇਵਾਏ।
ਜੇ ਕਿਸੇ ਕੋ ਦਿਸ ਆਵਾ, ਜੇ ਕਿਸੇ ਨੂੰ ਦਿਸ ਵੀ ਪਵੇ ਧਨ, ਤਾਂ ਕੋਈ ਕਿਉਂ ਮੰਗ ਲਏ, ਕਿਸੇ ਕੋਲੋਂ ਕੋਈ ਮੰਗ ਲਵੇ।
ਅਕੈ ਕੋਈ ਅੱਗੋਂ ਕੋਈ ਕਿਹੋ ਦੇਵਾਏ, ਇਹ ਹਰ ਧਨ ਜੋਰ ਕੀਤੇ ਕਿਸੇ ਨਾਲ ਨਾ ਜਾਏ ਵੰਡਾਇਆ। ਕੋਈ ਕਹੇ ਵੀ ਇਹਨੂੰ ਦੇ ਦੇ, ਉਹ ਨਹੀਂ ਦਿੱਤਾ ਜਾ ਸਕਦਾ। ਉਹ ਕਹੇ, ਉਹ ਕਿੰਨਾ ਜਿੰਨਾ ਮਰਜ਼ੀ ਜ਼ੋਰ ਪਾਵੇ, ਜਿੰਨਾ ਮਰਜ਼ੀ ਜ਼ੋਰ ਲਾਵੇ, ਜਿੰਨੀ ਮਰਜ਼ੀ ਸ਼ਕਤੀ ਲਾਵੇ, ਇਹ ਵੰਡਾਇਆ ਨਹੀਂ ਜਾ ਸਕਦਾ ਕਿਸੇ ਦੇ ਕਹਿਣੇ ਤੇ ਵੀ, ਕਿਸੇ ਦੇ ਜ਼ੋਰ ਪਾਉਣੇ ਤੇ ਵੀ। ਜਿਹਦੇ ਕੋਲ ਗਿਆਨ ਹੁੰਦਾ ਉਹਦੇ ਕੋਲ ਪੈਂਦਾ, ਉਹ ਆਪ ਹਾਸਲ ਕਰਨਾ ਪੈਂਦਾ ਉਹਨੂੰ ਦੂਜੇ ਨੂੰ। ਮਤਲਬ ਇਹਦਾ ਇਹ।
ਠੀਕ ਹੈ ਜੀ।
ਹਾਂਜੀ।
ਜਿਸ ਨੂੰ ਸਤਿਗੁਰ ਨਾਲ ਹਰ ਸ਼ਰਧਾ ਲਾਏ, ਤਿਸ ਹਰ ਧਨ ਕੀ ਵੰਡ ਹੱਥ ਆਵੈ, ਜਿਸ ਨੂੰ ਕਰਤੈ ਧੁਰ ਲਿਖ ਪਾਇਆ।
ਜਿਹਨੂੰ ਕਰਤੇ ਪੁਰਖ ਨੇ ਦੇਣਾ ਹੁੰਦਾ ਹੈ ਨਾ ਇਹ ਧਨ, ਉਹ ਕਰਤਾ ਪੁਰਖ ਉਹਦੇ ਨਾਲ ਉਹਨੂੰ ਸਹਿਮਤ ਕਰ ਦਿੰਦਾ, ਜੋੜ ਦਿੰਦਾ। ਜਿਸ ਨੂੰ ਸਤਿਗੁਰ ਨਾਲ ਹਰ ਸਰਦਾ ਲਾਏ, ਉਹਦੇ ਨਾਲ ਹਰ ਸਰਦਾ, ਉਹਦੇ ਨਾਲ ਸ਼ਰਧਾ ਲੱਗ ਜਾਂਦੀ ਹੈ, ਪ੍ਰੇਮ ਲੱਗ ਜਾਂਦਾ।
ਤਿਸ ਹਰ ਧਨ ਕੀ ਵੰਡ ਹੱਥ ਆਵੈ।
ਇਸ ਹਰ ਧਨ ਕੀ ਵੰਡ ਹੱਥ ਆਵੇ, ਜਿਸ ਨੂੰ ਕਰਤੇ ਧੁਰ ਲਿਖ ਪਾਇਆ। ਕਰਤਾ ਧੁਰ ਦਰਗਾਹੋਂ ਹੀ ਦਿੰਦਾ, ਉਹਨੂੰ ਮਿਲਦੀ ਹੈ। ਵਰਨਾ ਹਾਂ, ਜਿਹਦੇ ਕੋਲ ਹੁੰਦਾ ਉਹਦੇ ਨਾਲ ਪ੍ਰੇਮ ਕਰੇ ਤੇ ਮਿਲਦੀ, ਉਹਦੇ ਕੋਲੋਂ ਨਹੀਂ ਮਿਲਦੀ, ਮਿਲਦੀ ਦਰਗਾਹ ਤੋਂ ਹੀ ਹੈ। ਉਹ ਵਿਧੀ ਦੱਸ ਦਿੰਦਾ ਵੀ ਇਹ ਵਿਧੀ ਨਾ ਮਿਲਦੀ, ਜੇ ਕੋਈ ਕਮੀ ਹੈ ਤਾਂ ਕਮੀ ਦੱਸ ਦਿੰਦਾ ਵੀ ਇਹ ਕਮੀ ਹੈ ਤਾਂ ਨਹੀਂ ਮਿਲੇ। ਜਿਸ ਨੂੰ ਸਤਿਗੁਰ ਨਾਲ ਹਰ ਸਰਦਾ ਲਾਏ, ਤਿਸ ਹਰ ਧਨ ਕੀ ਵੰਡ ਹੱਥ ਆਵੈ, ਜਿਸ ਨੂੰ ਕਰਤੇ ਧੁਰ ਲਿਖ ਪਾਇਆ। ਉਹਨੂੰ ਵੰਡ ਹੱਥ ਆ ਜਾਂਦੀ ਹੈ ਜਿਹਨੂੰ ਕਰਤਾ ਧੁਰ ਦਰਗਾਹ ਮਨਜ਼ੂਰੀ ਦੇ ਦੇਵੇ ਔਰ ਉਹਦੇ ਨਾਲ ਜੋੜ ਦੇਵੇ। ਜਿਹਦੇ ਕੋਲ ਧਨ ਪਹਿਲਾਂ ਹੋਵੇ, ਪਹਿਲਾਂ ਤਾਂ ਉਹਦੀ ਸੰਗਤ ਵਿੱਚ ਜੋੜ ਦੇਵੇ, ਫਿਰ ਤੋਂ ਦਰਗਾਹੋਂ ਆਪ ਦੇ ਦਿੰਦਾ ਜੇ ਉਸ ਅਵਸਥਾ ਨੂੰ ਪਹੁੰਚ ਜਾਵੇ। ਹਾਂਜੀ।
ਇਸ ਹਰ ਧਨ ਕਾ ਕੋਈ ਸ਼ਰੀਕ ਨਾਹੀ, ਕਿਸੇ ਕਾ ਖਤ ਨਾਹੀ, ਕਿਸੇ ਕੇ ਸੀਵ ਬੰਨੈ ਰੋਲ ਨਾਹੀ।
ਇਸ ਹਰ ਧਨ ਕਾ ਕੋਈ ਸ਼ਰੀਕ ਨਹੀਂ, ਸ਼ਰੀਕ ਨਹੀਂ ਹੁੰਦਾ ਇਹਦਾ ਵੀ ਮੈਨੂੰ ਅੱਧਾ ਦੇ, ਮੈਨੂੰ ਮੇਰਾ ਹਿੱਸਾ ਬਣਦਾ ਹੈ। ਇਹਦੇ 'ਚ ਕੋਈ ਹਿੱਸੇਦਾਰ ਨਹੀਂ ਹੁੰਦਾ ਔਰ ਧਨ ਦੇ ਵਿੱਚ ਸ਼ਰੀਕ ਨਹੀਂ। ਹਾਂਜੀ।
ਕਿਸੇ ਕਾ ਖਤ ਨਾਹੀ।
ਕਿਸੇ ਕਾ ਖਤ ਨਹੀਂ, ਇਹ ਲਿਖਤ ਨਹੀਂ ਵੀ ਇਹਦੀ ਵਸੀਅਤ ਬਣ ਜੂ, ਵੀ ਇਹਦੀ ਇੰਤਕਾਲ ਹੋ ਜੂ, ਅੱਧੋ ਅੱਧ ਕਰ ਦੂ ਸਰਕਾਰ, ਇਹ ਵੀ ਨਹੀਂ ਕਰ ਸਕਦੀ।
ਠੀਕ ਹੈ ਜੀ। ਕਿਸੇ ਕੇ ਸੀਵ ਬੰਨੈ ਰੋਲ ਨਾਹੀ।
ਇਹ ਕਿਹੜਾ ਖੇਤ ਹੈ ਵੀ ਅੱਧਾ ਤੈਨੂੰ ਦੇਤਾ ਅੱਧਾ ਉਹਨੂੰ ਦੇਤਾ, ਤਾਂ ਬਾਹਰਲਾ ਧਨ ਤਾਂ ਹੈ ਹੀ ਨਹੀਂ, ਤੇ ਗਿਆਨ ਧਨ ਬੰਨਾ ਤਾਂ ਨਹੀਂ ਵੱਟ ਇੱਧਰ ਉੱਧਰ ਕਰਤੀ, ਤੈਨੂੰ ਵੱਧ ਦੇਤਾ ਉਹਨੂੰ ਘੱਟ ਦੇਤਾ, ਏਦਾਂ ਨਹੀਂ ਹੈਗਾ। ਹਾਂਜੀ।
ਰੋਲ ਨਾਹੀ, ਰੋਲ ਤੋਂ ਭਾਵ ਕੀ ਬਣਦਾ ਜੀ?
ਕਿਸੇ ਦਾ ਕੋਈ ਵਿੱਚ ਰੋਲ ਨਹੀਂ ਇਹਦੇ, ਕਿਸੇ ਦਾ ਵਿੱਚ ਇਹਦੇ ਦਖਲ ਨਹੀਂ।
ਅੱਛਾ ਜੀ। ਜੇ ਕੋ ਹਰ ਧਨ ਕੀ ਬਖੀਲੀ ਕਰੇ, ਤਿਸ ਕਾ ਮੂੰਹ ਹਰ ਚੌ ਕੁੰਡਾਂ ਵਿੱਚ ਕਾਲਾ ਕਰਵਾਇਆ।
ਜੇ ਕੋਈ ਵਕੀਲੀ ਕਰੇ ਨਾ, ਮੈਂ ਖੋਹ ਕੇ ਉਹਨੂੰ ਦੇ ਦੂੰਗਾ, ਉਹਦਾ ਮੂੰਹ ਚੌਂ ਕੁੰਡਾਂ 'ਚ ਕਾਲਾ ਕਰਾਇਆ ਪਰਮੇਸ਼ਰ ਨੇ। ਉਹਦਾ ਮੂੰਹ ਕਾਲਾ ਹੋ ਜਾਂਦਾ, ਦੂਏ ਨੂੰ ਕੀ ਦਊਗਾ? ਆਪਣੇ ਮੂੰਹ ਬਚਾ ਲਵੇ ਕਾਲਾ ਹੋਣ ਤੇ, ਦੂਏ ਦਾ ਚਿੱਟਾ ਕੀ ਕਰੂਗਾ? ਉਹ ਆਪਣਾ ਹੀ ਕਾਲਾ ਕਰਾ ਬਹਿੰਦਾ, ਆਪੇ ਜ਼ੁਲਮ ਕਰ ਬਹਿੰਦਾ,
ਮੂੰਹ ਕਾਲੇ ਤੋਂ ਭਾਵ ਹੈਗਾ ਜੀ ਅਗਿਆਨਤਾ ਵੱਧ ਗਈ ਉਹਦੇ ਅੰਦਰ,
ਕਾਲਾ ਕਰਾਇਆ, ਵਿਰੋਧੀ ਹੋ ਗਿਆ ਨਾਮ ਦਾ। ਹਾਂਜੀ,
ਹਰ ਕੇ ਦਿੱਤੇ ਨਾਲ ਕਿਸੇ ਜੋਰ ਬਖੀਲੀ ਨਾ ਚੱਲਈ, ਦੇਹ ਦੇਹ ਨਿਤ ਨਿਤ ਚੜ੍ਹੈ ਸਵਾਇਆ।
ਕਿਸੇ ਦੀ ਵਕੀਲੀ ਕੀ ਚੱਲੂ? ਦਿੱਤੀ ਚੀਜ਼ ਹਰ ਨੇ ਹੈ, ਉਹ ਤੋਂ ਲੈ ਲਓ, ਤੁਸੀਂ ਲੈ ਲਓ, ਕੌਣ ਦੇ ਦੂ ਖੋਹ ਕੇ? ਹਰ ਤੋਂ ਕੋਈ ਸਮਰੱਥ ਹੈ। ਵਕੀਲੀ ਨਹੀਂ ਚੱਲਦੀ ਕਿਸੇ ਦੀ, ਕਿਸੇ ਦਾ ਕਲੇਸ਼ ਨਹੀਂ ਚੱਲਦਾ। ਹਾਂਜੀ,
ਦੇਹ ਦੇਹ ਨਿਤ ਨਿਤ ਚੜ੍ਹੈ ਸਵਾਇਆ।
ਉਹ ਦੇਈ ਜਾਂਦਾ, ਨੱਤੇ ਤੇ ਸਵਾਇਆ ਹੋਈ ਜਾਂਦਾ ਉਹਦੇ ਕੋਲ। ਤੁਸੀਂ ਕਿਵੇਂ ਰੋਕ ਦੋਗੇ? ਇਹ ਨਹੀਂ ਰੋਕਿਆ ਜਾ ਸਕਦਾ, ਗਿਆਨ ਨਹੀਂ ਰੋਕਿਆ ਜਾ ਸਕਦਾ ਕਿਸੇ ਦਾ। ਗਿਆਨ ਉਹ ਕਮਾਉਂਦਾ, ਉਹ ਸਭ ਸ਼ਬਦ ਵਿਚਾਰ ਕਰਦਾ, ਗਿਆਨ ਉਹਨੂੰ ਮਿਲ ਜਾਂਦਾ। ਤੁਸੀਂ ਕਿਵੇਂ ਰੋਕ ਦੋਗੇ? ਕੋਈ ਇਲਾਜ ਨਹੀਂ ਇਹਦਾ ਹੈਗਾ ਬਾਹਰਲੇ ਲੋਕਾਂ ਕੋਲ।
ਠੀਕ ਹੈ ਜੀ। ਇੱਥੇ ਨੌਵੀਂ ਪੌੜੀ ਸਮਾਪਤੀ ਹੈ ਜੀ।